ਹਾਂਜੀ, ਸਤਿ ਸ੍ਰੀ ਅਕਾਲ, good morning, welcome to my new vlog. ਤੇ ਆਪਣਾ ਇੱਧਰ ਭਾਂਡੇ ਧੋਤੇ ਜਾ ਰਹੇ ਨੇ, ਠੀਕ ਹੈ। ਮੈਨੂੰ ਕਹਿੰਦੀ ਵਲੌਗ ਬਣਾ ਲਿਆ, ਮੈਂ ਵਲੌਗ ਬਣਾਉਣ ਲੱਗਿਆ, ਆਪਣੇ ਮੂੰਹ ਬਣਾ ਲਿਆ। ਹੈਂ ਹੈਂ ਕਿਵੇਂ ਇੱਧਰ ਵੇਖੀ, ਮੂੰਹ ਤਾਂ ਇੱਧਰ ਕਰ, ਸਮਾਈਲ, ਬੱਲੇ ਕੀ ਬਾਤ ਹੈ। ਇਹਨੂੰ ਮੂੰਹ ਬਣਾ ਰੱਖਿਆ ਸੀ, ਹੁਣੇ ਵੀਡੀਓ ਬਣਾਉਣ ਲੱਗਿਆ ਤਾਂ ਸਮਾਈਲ ਕਰ ਲਿਆ ਵੇਖ। ਚਲੋ ਠੀਕ ਹੈ ਜੀ। ਲਓ ਜੀ, ਆਹ ਦੁਕਾਨ ਦੇ ਕੱਪੜੇ ਜਿਹੜੇ ਸਾਫ਼ ਸਫਾਈ ਕਰਦਾ ਉਹਨਾਂ ਨਾ ਮੈਂ, ਉਹਦੇ ਨਾਲ ਤਵੀ ਤੇ ਤੇ ਹੱਥ ਪੂੰਝਣ ਵਾਸਤੇ ਹੁੰਦੇ ਨੇ, ਉਹ ਧੋ ਕੇ ਸੁੱਕਣੇ ਪਾ ਤੇ। ਤੇ ਅੱਜ ਲਾਈਟ ਤਾਂ ਬਾਰਾਂ ਵਜੇ ਤੱਕ ਆਉਂਦੀ ਨਹੀਂ, ਫੇਰ ਕੀ ਬਣੂਗਾ ਹੁਣ? ਹੈ ਗਰਮੀ ਬਹੁਤ ਹੈ, ਹੈ ਸਿਸਟਮ। ਚਲੋ ਸਾਡੀ ਰੇਹੜੀ ਤੇ ਜੀ ਕਰੇਟਾ ਪਈ ਹੈ, ਲਾ ਕੇ ਇਹਨੂੰ ਬਰਤਨ ਸਾਰੇ ਆ ਧੋਤੇ ਗਏ, ਪਤੀਲੇ ਵਗੈਰਾ, ਤੇ ਹੁਣ ਕਰਦੇ ਆ ਤਿਆਰ ਸਮਾਨ। ਫਰਸ਼ ਵੀ ਹੋ ਗਿਆ ਸਾਫ਼। ਤੇ ਪਹਿਲਾਂ ਮੈਂ ਨਹਾ ਲਾਂ ਹਨਾ, ਫਿਰ ਉਸ ਤੋਂ ਬਾਅਦ ਕਰਦੇ ਹਾਂ। ਅੱਜ ਮੈਂ ਨਵਦੀਪ ਨੂੰ ਵੈਨ ਤੇ ਚੜਾਉਣ ਗਿਆ ਸੀ ਸਕੂਲ ਵਾਸਤੇ, ਮੋਬਾਈਲ ਭੁੱਲ ਗਿਆ ਘਰੇ, ਠੀਕ ਹੈ ਜੀ। ਫਿਰ ਮੈਂ ਸਮਾਨ ਲੈ ਆਇਆ ਜਾ ਕੇ, ਉੱਥੋਂ ਦੀ ਵੀਡੀਓ ਬਣਾ ਨਹੀਂ ਸਕਿਆ। ਤੇ ਹੁਣ ਕਟਿੰਗ ਕਰਦੇ ਹਾਂ ਸਮਾਨ ਦੀ, ਨਹਾ ਕੇ ਫਿਰ ਕਟਿੰਗ ਕਰਕੇ ਮਸਾਲਾ ਤਿਆਰ ਕਰਕੇ ਫਿਰ ਚੱਲਾਂਗੇ ਜੀ ਕੰਮ ਤੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ ਜੀ। ਲਓ ਜੀ, ਆਪਣੇ ਕੈਂਪਰ 'ਚ ਬਰਫ਼ ਵੀ ਪੈ ਗਈ, ਪਾਣੀ ਹੋ ਗਿਆ ਠੰਡਾ, ਠੀਕ ਹੈ ਜੀ। ਸਾਰਾ ਦਿਨ ਨਜ਼ਾਰੇ ਨਾਲ ਪੀਂਦੇ ਨੇ ਉੱਥੇ। ਬਰਫ਼ ਵਾਲਾ ਕੈਂਪਰ ਵੱਡਾ ਵਾ ਵਾ ਸਹੀ ਸ਼ਾਮ ਤੱਕ ਸਹੀ ਚੱਲਦਾ ਬਿਲਕੁਲ। ਹਾਂਜੀ, ਆਪਣੀ ਤਵੀ ਨੂੰ ਹੁਣ ਲੱਗੇਗਾ ਰਗੜਾ। ਹੁਣ ਸਾਫ਼ ਕਰਨ ਵਾਸਤੇ ਪੂਰਾ ਤਸੱਲੀ ਕਰਾਉਣੀ ਪੈਂਦੀ ਜਾਂਦੀ। ਆਪਣੇ ਬਰਤਨ ਵਗੈਰਾ ਸਾਫ਼ ਹੋ ਗਏ ਸਾਰਾ ਕੁਝ, ਤਵੀ ਰਹਿ ਗਈ ਸੀ, ਤਵੀ ਕਰਕੇ ਸਾਫ਼ ਫੇਰ।
ਇਹ ਮੇਰੇ ਕੋਲ ਸਾਫ਼ ਨਹੀਂ ਹੁੰਦੀ ਚੰਗੀ ਤਰ੍ਹਾਂ।
ਤਵੀ ਤਾਂ ਇਹ ਤੋਂ ਸਾਫ਼ ਹੀ ਨਹੀਂ ਹੁੰਦੀ ਹੁਣ ਤੋਂ। ਜੇ ਇੱਕ ਦਿਨ ਸਾਫ਼ ਕਰ ਲੈਣਾ ਤੂੰ, ਬਸ ਆ ਬਾਹਾਂ ਫੜ ਕੇ ਬਹਿ ਜਾਏਂਗੀ, ਠੀਕ ਹੈ।
ਹਾਂ, ਤਾਂ ਹੀ ਤਾਂ ਮੈਂ ਸਾਫ਼ ਨਹੀਂ ਕਰਦੀ।
ਇਹ ਇੱਟ ਨਾਲ ਚੜ੍ਹਿਆ ਜਾਂਦਾ ਰਗੜਾ ਇਹਨੂੰ ਚੰਗੀ ਤਰ੍ਹਾਂ ਰਗੜਨੀ ਪੈਂਦੀ ਹੈ, ਫਿਰ ਜਾ ਕੇ ਸਾਫ਼ ਹੁੰਦੀ ਹੈ, ਨਹੀਂ ਤਾਂ ਸਾਫ਼ ਨਹੀਂ ਹੁੰਦੀ, ਨਹੀਂ ਤਾਂ ਕਿਉਂ ਰਿਫਾਈਂਡ ਵਗੈਰਾ ਲੱਗਿਆ ਹੁੰਦਾ ਨਾ ਉੱਤੇ, ਇਸ ਕਾਰਨ।
ਹੁਣ ਇਹਨੂੰ ਰਗੜਿਆ ਜਾਵੇਗਾ ਪੰਜ ਮਿੰਟ।
ਪੰਜ ਮਿੰਟ ਘੱਟ ਤੋਂ ਘੱਟ ਪੰਦਰਾਂ ਮਿੰਟ
ਹੈਂ, ਫਿਰ ਤਾਂ ਇੱਥੇ ਹੀ ਸਾਰਾ ਦਿਨ ਲੱਗਾ ਰਹੂਗਾ।
ਲੈ, ਸਾਰਾ ਦਿਨ ਪੰਦਰਾਂ ਮਿੰਟਾਂ 'ਚ ਸਾਰਾ ਦਿਨ ਪੂਰਾ ਕਿਵੇਂ ਹੋ ਜਾਏਗਾ? ਪੰਦਰਾਂ ਮਿੰਟ ਰਗੜਨ ਤੋਂ ਬਾਅਦ ਤਵੀ ਇਸ ਤਰ੍ਹਾਂ ਹੋ ਗਈ ਸਾਫ਼।
ਨਹੀਂ, ਪੰਦਰਾਂ ਮਿੰਟ ਨਹੀਂ ਹੋਏ ਜੀ।
ਪੰਦਰਾਂ ਮਿੰਟ ਹੋ ਗਏ, ਹੋਏ ਕਿਉਂ ਨਹੀਂ?
ਆਪਦੇ ਕੰਮ ਨੂੰ ਤਾਂ ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ ਇਸ ਤਰੀਕੇ ਦੱਸਦਾ ਹੈ ਜੀ।
ਅੱਧਾ ਘੰਟਾ ਘੰਟਾ ਕਿ ਪੰਦਰਾਂ ਮਿੰਟ ਕਹੀ ਜਾਂਦਾ ਯਾਰ ਮੈਂ, ਪੰਦਰਾਂ ਮਿੰਟ ਹੋਏ, ਚੱਲ ਦਸ ਮਿੰਟ ਹੋ ਗਏ ਹੋਣੇ।
ਕੰਮ ਦਸ ਮਿੰਟ ਵੀ ਕੋਈ ਹੋਏ ਨੇ।
ਚੱਲ ਮੈਂ ਛੂ ਮੰਤਰ ਕਰਿਆ, ਤਵੀ ਸਾਫ਼ ਹੋ ਗਈ। ਮੇਰਾ ਟੈਲੈਂਟ ਦੇਖੋ ਜੀ, ਠੀਕ ਹੈ। ਹੈਂ
ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਆਪਦਾ ਟਾਈਮ ਜ਼ਿਆਦਾ ਦੱਸਦਾ ਹੈ।
ਕਹਿਣਾ ਚਾਹ ਤੂੰ ਤਾਂ ਬਹੁਤ ਕੁਝ ਕਹਿਣਾ ਚਾਹਣੀ, ਤੇਰੇ ਕਹਿਣ ਦਾ ਕੀ ਹੈ? ਇਹ ਆਲੂ ਛਿੱਲੇ ਜਾ ਰਹੇ ਨੇ, ਕਿੰਨਾ ਟਾਈਮ ਲੱਗ ਜਾਏਗਾ? ਹੈਂ
ਲੱਗ ਹੀ ਜਾਊਗਾ।
ਚਲੋ।
ਮੈਂ ਟਾਈਮ ਦੱਸਦੀ ਨਹੀਂ, ਪਰ ਲੱਗ ਜਾਵੇਗਾ। ਮੈਨੂੰ ਦੱਸਿਆ ਟਾਈਮ।
ਤੇ ਆਪਾਂ ਹੁਣ ਕਰਦੇ ਹਾਂ ਕਟਿੰਗ, ਠੀਕ ਹੈ ਜੀ, ਫਿਰ ਬਣਾਵਾਂਗੇ ਮਸਾਲਾ। ਇੱਕ ਨਾ ਥੋੜਾ ਜਿਹਾ ਇਸ ਤਰ੍ਹਾਂ ਆਵਾਜ਼ ਦਾ ਇਸ਼ੂ ਆਉਂਦਾ ਹੋਣਾ ਵੀ ਆਵਾਜ਼ ਚੰਗੀ ਤਰ੍ਹਾਂ ਨਹੀਂ ਆਉਂਦੀ, ਮਾਈਕ ਨਹੀਂ ਹੈਗੇ ਜੀ ਸਾਡੇ ਕੋਲ, ਇਸ ਕਾਰਨ ਹੈ। ਹੌਲੀ ਹੌਲੀ ਕਰਕੇ ਲਿਆਵਾਂਗੇ ਮਾਈਕ, ਫਿਰ ਆਵਾਜ਼ ਦੀ ਸੈਟਿੰਗ ਹੋ ਜਾਊਗੀ ਜੀ। ਇਹ ਬਣ ਗਈ ਹੁਣ ਕੀ ਪਰੀ।
ਪਾਪਾ।
ਹੋਰ ਆ ਸਾਰੇ ਨੇ ਤੇਰੇ ਜਿਹੜੇ ਥੱਲੇ ਮਰੀ ਨੇ, ਸਾਫ਼ ਕਰੀ ਨੇ ਸਾਰੇ, ਇਹ ਪਰੀ ਬਣ ਗਈ ਆ ਉਹ।
ਮੈਂ ਦੇਖੂ ਮਾਰ ਦੇਣੀ।
ਉਹ ਚੱਲ ਤੇਰੇ ਤੋਂ। ਹਾਂਜੀ, ਹੁਣ ਆਪਣਾ ਮਸਾਲਾ ਤਿਆਰ ਕਰਦੇ ਹਾਂ। ਲਾਈਟ ਨੇ ਆਉਣਾ ਸੀ ਬਾਰਾਂ ਵਜੇ, ਪਰ ਸਵਾ ਗਿਆਰਾਂ ਵਜੇ ਲਾਈਟ ਆ ਗਈ। ਤੇ ਆਪਣੇ ਮਿਰਚ ਮਸਾਲਾ ਪਾ ਕੇ ਤੇ ਫਿਰ ਬਣਾਉਂਦੇ ਹਾਂ। ਇਹ ਆਪਣਾ ਮਸਾਲਾ, ਇਹ ਠੰਡਾ ਮਸਾਲਾ ਹੈ ਜੀ, ਇਹ ਤਿਆਰ ਕਰਿਆ ਹੋਇਆ। ਇਹਦੇ ਵਿੱਚ ਲੌਂਗ, ਇਲਾਚੀ ਤੇ ਦਾਲਚੀਨੀ ਵਗੈਰਾ, ਸਤਾਰਾਂ ਅਠਾਰਾਂ ਦੇ ਤਰ੍ਹਾਂ ਦੀ ਚੀਜ਼ਾਂ ਨੇ ਇਹਦੇ ਵਿੱਚ। ਵਧੀਆ ਟੇਸਟ ਆਉਂਦਾ ਇਹਦੇ ਨਾਲ, ਸਹੀ। ਚਲੋ ਜੀ, ਆਪਣਾ ਮਸਾਲਾ ਹੋ ਗਿਆ ਤਿਆਰ ਜੀ।
ਤਿਆਰ।
ਤੇ ਹੁਣ ਆਪਾਂ ਆਪਣਾ ਸਮਾਨ ਜੋੜਦੇ ਹਾਂ, ਫਿਰ ਆਪਾਂ ਚੱਲਦੇ ਹਾਂ ਜੀ ਆਪਦੇ ਕੰਮ ਤੇ ਜੀ।
ਗ੍ਰੇਟ।
ਹਾਂਜੀ, ਹੈਲੋ, ਆ ਲੈ ਯਾਰ, ਆਪਣਾ ਮਸਾਲਾ ਹੋ ਗਿਆ ਤਿਆਰ ਤੇ ਹੁਣ ਆਪਾਂ ਕਰੇਟ ਦੇ ਵਿੱਚ ਸਮਾਨ ਜੋੜਦੇ ਹਾਂ ਜੀ। ਸਮਾਨ ਜੋੜ ਕੇ ਫਿਰ ਆਪਾਂ ਰੇਹੜੀ ਸਮਾਨ ਰੱਖਾਂਗੇ, ਫਿਰ ਚੱਲਦੇ ਹਾਂ ਕੰਮ ਤੇ। ਲਓ ਜੀ, ਆਪਣੀ ਕਰੇਟ ਦੇ ਵਿੱਚ ਸਮਾਨ ਰੱਖਿਆ ਗਿਆ, ਹੁਣ ਆਪਾਂ ਇਹਨੂੰ ਰੇਹੜੀ 'ਚ ਰੱਖਦੇ ਹਾਂ ਸਮਾਨ ਜੀ। ਤੇ ਠੀਕ ਹੈ ਜੀ, ਆਪਾਂ ਲੱਦ ਲਿਆ ਰੇਹੜੀ 'ਚ ਸਮਾਨ ਤੇ ਆ ਆ ਗਈ ਆਪਣੀ ਤਵੀ। ਹੁਣ ਆਪਾਂ ਚੱਲਦੇ ਹਾਂ ਕੰਮ ਤੇ। ਓਏ ਵੇਖੀ, ਲੱਗੀ ਲੱਗੀ ਓਏ, ਉਹ ਤੋੜਦੀ। ਓਏ ਯਾਰ, ਜ਼ਿਆਦਾ ਲੱਗ ਗਿਆ ਕਿ
ਮਾਸ ਇਕੱਠਾ ਹੋ ਗਿਆ।
ਤੂੰ ਪਹਿਲਾਂ ਧਿਆਨ ਰੱਖਣਾ ਸੀ ਯਾਰ। ਇਧਰ ਖਿੱਚ ਦੇ ਆਪਦੇ ਵਾਲੇ, ਆਪਦੇ ਵਾਲੇ ਪਾਸੇ ਖਿੱਚ ਲੈ, ਬਸ ਠੀਕ ਹੈ। ਜਾ ਯਾਰ, ਦਿਖਾਈ ਯਾਰ, ਇਧਰ ਆਈ, ਇਧਰ ਆ,
ਆਏ ਤੇ ਆ ਵੇਖੋ, ਜਿਵੇਂ ਜਿਵੇਂ ਚੁੰਡੀ ਨਹੀਂ ਪਾਉਂਦੇ, ਜਿਵੇਂ ਚੁੰਡੀ ਨਹੀਂ ਪਾਉਂਦੇ ਆ, ਚਿੱਟਾ ਚਿੱਟਾ ਜਿਹਾ ਜਿਵੇਂ।
ਦਿਖਾ ਦਿਖਾ ਦਿਖਾ, ਇਧਰ ਇਧਰ ਇਧਰ। ਕਿੱਥੇ? ਖੜ ਜਾ, ਦੇਖਣ ਦੇ ਕਿੱਥੇ ਆ, ਖੜ ਜਾ, ਦਿਖਾ ਤਾਂ ਸਹੀ।
ਓਹੋ, ਰਹਿਣ ਦੇ।
ਚੱਲ।
ਚਲੋ ਚੱਲ ਪਿਆ ਕੰਮ ਤੇ, ਰੈਡੀ ਹੋ ਕੇ। ਡੇਢ ਵੱਜ ਚੁੱਕਿਆ। ਔਰ ਲੋ ਜੀ, ਸਾਡਾ ਸਮਾਨ ਵੀ ਡਿੱਗ ਗਿਆ ਥੱਲੇ। ਐਂ ਹੀ ਚਲਾਉਂਦਾ ਸਕੂਟੀ।
ਆਪਣਾ ਸੈਟਅਪ ਲੱਗ ਗਿਆ ਜੀ ਤੇ ਪੇੜੀਆਂ ਤਿਆਰ ਕਰਦੇ ਪਏ ਆ।
ਮੈਂ ਇੱਥੇ ਸਾਰਾ ਸਮਾਨ ਪਿਆ ਸੌਸ ਵਾਲੇ ਕੁੱਪੀਆਂ ਵਾਸਤੇ। ਅੱਜ ਇੱਧਰ ਭਾਈ ਸਾਹਿਬ ਆ ਰਹੇ ਆ, ਇਹ ਸਿਰ ਖਾਂਦੇ ਨੇ।
ਅੱਜ
ਇੱਧਰ ਦੇਖੀ ਭਾਈ, ਆ ਭਾਈ ਸਾਹਿਬ ਬਹੁਤ ਦਿਮਾਗ ਚੱਟਦਾ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦੋ। ਆ ਹੁਣ ਗੱਲ ਕਰ, ਕੀ ਗੱਲ ਲੱਗੀ ਹੈ?
ਇਹ ਟੂਟੇ ਨੂੰ ਫੋਨ ਕਿਉਂ ਕਰਿਆ ਸੀਗਾ ਵੀ ਉਹ ਬੰਦ ਕਰ ਦੋ?
ਟੂਟੀਆਂ ਨੂੰ ਵੀ ਪਾਵਰ ਹੈ ਤਾਂ ਕਰਿਆ ਸੀ, ਤੂੰ ਕਰਕੇ ਛਡਾ ਲੈ। ਇਹ ਭਾਈ ਨੇ ਸਾਡੇ ਆ, ਪਿਆਰ ਮੁਹੱਬਤ ਨਾਲ ਰਹਿੰਦੇ ਆ, ਵਧੀਆ ਸਹੀ। ਸੈਟਅਪ ਲਵਾਤਾ ਤੇ ਹੁਣ ਮਨਪ੍ਰੀਤ ਚੱਲੀਏ ਘਰੇ। ਚੱਲ ਕਰਦੇ ਬਾਏ ਤੇ ਜਾ, ਸ਼ਾਮ ਨੂੰ ਫਿਰ ਮਿਲਾਂਗੇ। ਆਪਣੇ ਮਿਰਚਾਂ ਤਲੀਆਂ ਜਾ ਰਹੀਆਂ ਨੇ ਪੇਟੀ ਨਾਲ ਖਾਣ ਵਾਸਤੇ। ਹਾਂਜੀ, ਇਹ ਪੇਟੀਆਂ ਪੇਟੀਆਂ ਭਰ ਰਹੇ ਆ ਜੀ। ਇਹ ਇਹ ਆਲੂ ਹੈ, ਮਸਾਲਾ ਨਹੀਂ ਆਉਂਦਾ। ਸਿਸਟਮ ਦੇਖੋ ਹੁਣ ਕੀ ਬਣਦਾ ਰਾਤ ਨੂੰ ਨੌ ਵਜੇ ਤੱਕ, ਉਹ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਲੱਗਿਆ ਕੀ ਰਿਹਾ।
ਦਵਾਈ ਲੈਣ ਆਏ ਆ ਹਰਮਨ ਤੇ ਮੈਂ।
ਟੀਕਾ ਲਵਾ ਲਿਆ।
ਕੀ ਲਵਾ ਲਿਆ?
ਇੰਜੈਕਸ਼ਨ।
ਪੇੜੀਆਂ ਤਿਆਰ ਹੋ ਰਹੀਆਂ ਨੇ ਤੇ ਲਾ ਕੇ ਕੁਛ ਮਸਾਲਾ ਹਜੇ ਪਿਆ, ਬਾਕੀ ਹੋ ਜੂਗਾ। ਟਾਈਮ ਵੀ ਪਿਆ, ਅੱਠ ਵਜੇ ਨੇ ਨਾ, ਸੱਤ ਵੱਜ ਗਏ ਹਨਾ, ਸੱਤ ਵੱਜ ਚੁੱਕੇ ਨੇ। ਹੋਰ ਆਪਾਂ ਬੈਠੇ ਆ ਅੱਧਾ ਘੰਟਾ ਘੰਟਾ ਹੋਰ ਬੈਠੇ ਆ ਜੀ, ਆਰਾਮ ਨਾਲ ਹੋ ਜੂਗਾ।
ਪੰਦਰਾਂ ਸੈਕਿੰਡ।
ਹਾਂਜੀ, ਹੁਣ ਆਪਣਾ ਹੋ ਗਿਆ ਘਰੇ ਜਾਣ ਦਾ ਟਾਈਮ ਤੇ ਆਪਾਂ ਸਮਾਨ ਸੰਭਾਲਦੇ ਆ। ਆਪਣੀ ਕਰੇਟ ਤਿਆਰ ਕਰਤੀ, ਆਪਣੇ ਭਾਈ ਸਾਹਿਬ ਆਪਣੇ ਕੋਲ ਨੇ ਜੀ। ਠੀਕ ਹੈ ਜੀ। ਹਾਂ, ਇਹ ਬਾਈ ਨਾ ਨਾਲ ਹੀ ਜਾਂਦਾ ਮੇਰੇ ਜਦੋਂ ਅਸੀਂ ਜਾਂਦੇ ਆ ਇਕੱਠੇ ਹੀ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ, ਮੈਂ ਆ ਗਿਆ ਘਰੇ ਤੇ ਇੱਕ ਪਾਰਸਲ ਆਇਆ, ਇਹ ਸੋਮਾ ਭੈਣ ਨੇ ਘੱਲਿਆ। ਉਹ ਬਿਮਾਰ ਸੀ, ਰੱਖੜੀ ਤੇ ਆ ਨਹੀਂ ਸਕੀ ਤੇ ਉਹਨੇ ਭੇਜਿਆ। ਹੁਣ ਆਪਾਂ ਇਹਦੀ ਅਨਬਾਕਸਿੰਗ ਕਰਦੇ ਹਾਂ। ਲਓ ਜੀ, ਇਹਨੂੰ ਆਪਾਂ ਖੋਲਦੇ ਹਾਂ। ਰੀਬਨ ਖੋਲਤਾ ਤੇ ਬੰਨੇ ਆਇਆ ਸੀ। ਹਮ ਓਪਨ।
ਇੰਦੇ ਚ ਨੇ ਰੱਖੜੀਆਂ, ਇਹ ਕਾਜੂ ਬਦਾਮ ਨੇ।
ਅੱਛਾ, ਕਾਜੂ ਬਦਾਮ, ਕਾਜੂ ਬਦਾਮ
ਅੰਦਰ ਜਾਰੀਆਂ ਰੱਖੜੀਆਂ ਤਾਂ ਆ ਰੱਖੜੀਆਂ ਨੇ, ਆਹ ਰੱਖੜੀਆਂ ਨੇ।
ਹੈਂ। ਅੱਛਾ, ਇਹਦੇ 'ਚ ਰੱਖੜੀ, ਕਾਜੂ ਬਦਾਮ ਇਹਦੇ 'ਚ ਰੱਖੜੀ ਹੈ। ਠੀਕ ਆ। ਹਮ।
ਮੈਨੂੰ ਕੁਝ ਲੱਗੇ ਸੀ ਖਾਣ ਵਾਲਾ ਹੋਵੇ ਉਹ ਜਿੰਦੇ ਚ।
ਹਰਮਨ ਖੜਕਾਉਂਦਾ ਸੀ, ਕਹਿੰਦਾ ਟੁੱਟ ਗਿਆ ਕੁਛ। ਮੈਂ ਟੁੱਟਿਆ ਕਾਹਨੂੰ ਆ, ਕੁਛ ਨਹੀਂ ਟੁੱਟਿਆ।
ਦੇਖੋ ਇੰਨੇ ਚ ਕੀ ਚੀਜ਼ੀ ਹੈ।
ਤੇ
ਹਾਂ।
ਥੋੜਾ ਜਿਹਾ ਰੱਖੜੀ ਤੋਂ ਬਾਅਦ ਪਈ ਤਾਂ ਤੁਸੀਂ।
ਰੱਖੜੀਆਂ, thank you.
ਹੂੰ, ਆਵੜੀ ਤੇ ਲਿਆਂਦੀ ਸੀ ਆਪਾਂ ਨੇ।
ਜੀਂਦੀ ਜਿੰਦੀ ਵਸਦੀ ਰਹਿ ਭੈਣੇ, ਖੁਸ਼ ਰਹਿ, ਠੀਕ ਹੈ। ਜਦੋਂ ਆਵੇਂਗੀ ਤਾਂ ਉਦੋਂ ਤੈਨੂੰ ਸੂਟ ਲੈ ਕੇ ਦੇਵਾਂਗਾ, ਠੀਕ ਹੈ। ਛੇਤੀ ਠੀਕ ਹੋ ਤੇ ਛੇਤੀ ਗੇੜਾ ਮਾਰ। ਲਓ ਜੀ ਸੋਮਾ, ਅਸੀਂ ਸਾਰਿਆਂ ਚਾਰਾਂ ਜਣੇ ਰੱਖੜੀ ਬੰਨ੍ਹ ਲਈ ਆ, ਠੀਕ ਹੈ। ਆ ਦੇਖੋ, ਆ ਮੇਰੇ ਆ ਇੱਧਰ ਤੇਰੀ ਭਾਬੀ ਨੇ ਬੰਨੀ ਆ।
ਤੇ ਜਿੰਨੇ ਜਿੰਨੇ ਗਿਫਟ ਭੇਜਣਾ ਹੋਵੇ ਇਵੇਂ ਭੇਜ ਦਿੱਤਾ ਕਰੋ। ਹੋਰ ਵੀ ਹੋਰ ਵੀ ਭੈਣਾਂ ਸੁਣਦੀਆਂ ਪਈਆਂ ਨੇ ਤਾਂ
ਗਿਫਟ ਭੇਜੋ।
ਗਿਫਟ ਭੇਜਣਾ ਭੇਜ ਦਿੱਤਾ ਕਰੋ, ਠੀਕ ਹੈ। ਭਾਬੀ ਬੈਠੀ ਹੈ ਲਾਉਣ ਵਾਸਤੇ।
ਅੱਛਾ ਯਾਰ, ਠੀਕ ਹੈ।
ਹੋਰ
ਲਓ ਸੋਮਾ ਬੂਆ ਨੂੰ ਕਹੋ ਛੇਤੀ ਆ ਜਾਓ।
ਮੇਰੇ ਵੀਰਾ ਭੇਜ ਸਕਦੇ ਨੇ ਕੁਛ ਵੀ।
ਛੇਤੀ ਠੀਕ ਹੋ ਕੇ ਤੇ ਛੇਤੀ ਆ ਜਾਓ, ਫਿਰ ਸੂਟ ਦਵਾਵਾਂਗੇ।
ਹਾਂ, ਤੂੰ ਚੁੰਨੀ ਨਹੀਂ ਕਰੀ, ਚੁੰਨੀ ਕਰ।
ਮੈਂ ਸੁੱਤੀ ਉੱਤੀ ਹੋਈ ਸੀ, ਹੁਣੇ ਸੁੱਤੀ ਸੀ ਮੈਂ।
ਹੂੰ ਚਲੋ ਜੀ,
ਨਵਦੀਪ ਸੋ ਗਈ ਸੀ, ਤੁਸੀਂ ਆਏ।
ਹੋਰ ਕੀ।
ਠੀਕ ਹੈ ਸੋਮਾ, ਛੇਤੀ ਆਵੀਂ।
ਪੱਕਾ ਏਡੇ।
ਤੂੰ ਕੁਝ ਕਹਿਣਾ ਹੈ?
ਬਦਾਮ।
ਬਦਾਮ
ਬਦਾਮ ਖਾਂਦੀ ਪਈ।
ਹੈਂ?
ਮੰਮੀ ਦਿਮਾਗ ਖਾ, ਦਿਮਾਗ ਖਾਂਦੀ ਪਈ ਆ।
ਬਦਾਮ ਆਖਿਆ ਮੈਂ।
ਦਿਮਾਗ ਖਾਂਦੀ ਤੂੰ ਆਪੇ ਤਾਂ ਆਖਿਆ ਦਿਮਾਗ ਖਾਂਦੀ ਪਈ ਆ।
ਨਹੀਂ, ਮੈਂ
ਨਾ, ਮੰਮੀ ਨੇ ਬਦਾਮ ਕੇ, ਨਵਦੀਪ ਨੇ ਕਿਹਾ ਦਿਮਾਗ ਖਾਂਦੇ ਪਈ ਆ।
ਅੱਛਾ ਯਾਰ,
ਨਹੀਂ, ਮੈਂ ਦ- ਬਦਾਮ ਬੋਲਿਆ ਕਿ ਦਿਮਾਗ ਖਾਓ, ਬਦਾਮ ਟੇਸਟ ਕਰੋ।
ਹੂੰ
ਉਲਟਾ ਬੋਲਦਾ ਮੈਂ।
ਯਾਰ ਵਾਕਿਆ ਗੱਲ ਤਾਂ ਦਿਮਾਗ ਖਾਂਦੀ ਪਈ ਆ ਸਹੀ ਜੁੜੀ ਹੈ ਯਾਰ।
ਸੱਚੀ ਕਰਕੇ ਨਾ ਮੇਰੇ ਮੂੰਹ ਚੋਂ।
ਹਾਂਜੀ, ਹੁਣ ਸੌਣ ਦਾ ਹੋ ਗਿਆ ਟਾਈਮ ਤੇ ਸਰੀਰ ਥੱਕਿਆ ਪਿਆ ਜਮਾਂ ਬਿਲਕੁਲ। ਤੂੰ ਕੀ ਕਰੀ ਜਾਨੀ ਹੈ?
ਸਬਜ਼ੀ ਖਾਈਏ।
ਅੱਛਾ ਚਲੋ, ਕੋਫਤੇ।
ਕੋਫਤਿਆਂ ਦੀ ਸਬਜ਼ੀ ਬਣਾਈ ਹੈ ਜੀ ਅੱਜ।
ਅੱਛਾ ਯਾਰ, ਚਲੋ ਤੇ ਆਪਾਂ ਹੁਣ ਇਸ ਵਲੋਗ ਨੂੰ ਕਰਦੇ ਆਂ ਐਂਡ। ਤੇ ਕਮੈਂਟਾਂ ਦੇ ਵਿੱਚ ਨਾ ਪੁੱਛਿਆ ਸੀ ਵੀ ਯਾਨੀ ਕਿ ਆਪਣੇ ਦੁਕਾਨ ਦੀ ਲੋਕੇਸ਼ਨ। ਆਪਣੀ ਦੁਕਾਨ ਦੀ ਲੋਕੇਸ਼ਨ ਹੈ ਜੀ ਲਾਲੀ ਰੋਡ, ਚੁੰਗੀ ਵਾਲਮੀਕੀ ਚੌਂਕ, ਰਤੀਆ ਸ਼ਹਿਰ ਹੈ ਜੀ ਮੇਰਾ। ਤੇ ਜੇ ਕਿਸੇ ਨੇ ਆਉਣਾ ਹੋਵੇ ਤਾਂ ਉੱਥੇ ਆ ਸਕਦੇ ਹੋ। ਤੇ ਜੇ ਵਲੋਗ ਚੰਗਾ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਇਸ ਵਲੋਗ ਨੂੰ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਬਾਏ।